ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਜੀ ਕਿ ਜਿਸ ਘਰ ਦੇ ਵਿੱਚ ਸਵੇਰ ਦੇ ਸਮੇਂ ਬੇਹੀ ਰੋਟੀ ਦਾ ਇਹ ਇੱਕ ਉਪਾਅ ਕੀਤਾ ਜਾਂਦਾ ਹੈ, ਉਸ ਘਰ ਵਿੱਚ ਪੈਸਿਆਂ ਦੇ ਢੇਰ ਲੱਗ ਜਾਂਦੇ ਹਨ। ਸੰਗਤ ਜੀ, ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਲਗਵਾ ਦਿਓ ਜੀ। ਤੇ ਸਾਧ ਸੰਗਤ ਜੀ, ਆਓ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸੰਗਤ ਜੀ, ਰਾਤ ਦੀ ਬਚੀ ਹੋਈ ਰੋਟੀ ਜਾਂ ਬੇਹੀ ਰੋਟੀ ਦਾ ਇਹ ਗੁਣ ਹੀ ਤੁਹਾਡੀ ਜ਼ਿੰਦਗੀ ਨੂੰ ਬਦਲ ਦੇਵੇਗਾ। ਜਿਸ ਨੇ ਵੀ ਇਹ ਆਪਣੀ ਜ਼ਿੰਦਗੀ ਦੇ ਵਿੱਚ ਉਪਾਅ ਕਰ ਲਿਆ, ਉਹਦੇ ਸਾਰੇ ਹੀ ਦੁੱਖ ਦਲਿੱਦਰ ਦੂਰ ਹੋ ਜਾਣਗੇ। ਸੰਗਤ ਜੀ, ਵੀਡੀਓ ਦੇ ਵਿੱਚ ਅੱਗੇ ਵਧਣ ਤੋਂ ਪਹਿਲਾਂ ਬੇਨਤੀ ਹੈ ਕਿ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਕਰ ਦਿਓ ਤੇ ਸ਼ੇਅਰ ਕਰ ਦਿਓ ਜੀ। ਸਾਧ ਸੰਗਤ ਜੀ, ਆਪਣੇ ਵਿੱਚੋਂ ਕਈ ਸਵੇਰ ਦੀ ਬਚੀ ਹੋਈ ਰੋਟੀ ਹੋਵੇ ਸ਼ਾਮ ਨੂੰ ਖਾ ਲੈਂਦੇ ਹਨ, ਸ਼ਾਮ ਦੀ ਬਚੀ ਹੋਈ ਰੋਟੀ ਹੋਵੇ ਤਾਂ ਉਹ ਸਵੇਰੇ ਖਾ ਲੈਂਦੇ ਹਨ, ਪਰ ਬਹੁਤ ਹੀ ਘੱਟ ਲੋਕ ਇੱਦਾਂ ਕਰਦੇ ਹਨ। ਜ਼ਿਆਦਾਤਰ ਲੋਕ ਬੇਹੀ ਰੋਟੀ ਕਿਸੇ ਜਨੌਰ ਜਾਂ ਕਿਸੇ ਮੰਗਣ ਵਾਲੇ ਨੂੰ ਦਿੰਦੇ ਹਨ। ਜੋ ਸਵੇਰ ਦੀ ਬੇਹੀ ਰੋਟੀ ਸੁੱਟਦੇ ਨਹੀਂ ਬਲਕਿ ਖਾ ਲੈਂਦੇ ਹਨ, ਉਹਨਾਂ ਨੂੰ ਕੀ ਫਾਇਦੇ ਹੁੰਦੇ ਹਨ, ਉਹਨਾਂ ਫਾਇਦਿਆਂ ਦੇ ਬਾਰੇ ਸੁਣ ਕੇ ਤੁਸੀਂ ਵੀ ਹੈਰਾਨ ਹੋ ਜਾਓਗੇ। ਅੱਜ ਦੀ ਸਾਡੀ ਵੀਡੀਓ ਦਾ ਵਿਸ਼ਾ ਵੀ ਇਹੀ ਰਹੇਗਾ ਕਿ ਜੋ ਬੇਹੀ ਰੋਟੀ ਨੂੰ ਨਹੀਂ ਖਾਂਦੇ ਉਹ ਵੀ ਇਸ ਚੀਜ਼ ਨੂੰ ਧਿਆਨ ਦੇਣ। ਸੰਗਤ ਜੀ, ਇੱਕ ਗੱਲ ਤੁਹਾਨੂੰ ਦੱਸਦੇ ਹਾਂ ਕਿ ਬਹੁਤ ਹੀ ਪੁਰਾਣੀ ਗੱਲ ਮਸ਼ਹੂਰ ਹੋਈ ਸੀ ਕਿ ਇੱਕ ਸੰਤ ਫਕੀਰ ਜੀ ਘੁੰਮਦੇ ਘੁੰਮਦੇ ਕਿਸੇ ਦੇ ਘਰ ਆਏ ਤੇ ਘਰ ਦੇ ਵਿੱਚ ਬੜੀ ਹੀ ਜ਼ਿਆਦਾ ਗਰੀਬੀ ਸੀ। ਸੰਤ ਜੀ ਪੁੱਛਦੇ ਹਨ, ਘਰ ਦੇ ਵਿੱਚ ਕੁਝ ਖਾਣ ਨੂੰ ਹੈ? ਤਾਂ ਬੀਬੀ ਨੇ ਕਿਹਾ, ਹੁਣ ਤਾਂ ਆਟਾ ਹੀ ਨਹੀਂ, ਪਰ ਹਾਂ ਸੰਤ ਜੀ, ਦੋ ਬਹੀਆਂ ਰੋਟੀਆਂ ਹਨ। ਪਰ ਉਹਨਾਂ ਨੇ ਕਿਹਾ ਕਿ ਉੱਤੇ ਸਿਰਕਾ ਵੀ ਪਿਆ ਹੈ। ਤੇ ਸੰਤ ਜੀ ਨੇ ਕਿਹਾ ਕਿ ਉਹੀ ਲੈ ਆਓ। ਨਾਲ ਹੀ ਕਿਹਾ ਕਿ ਘਰ ਦੇ ਜੀ ਕਦੇ ਬਿਮਾਰ ਨਹੀਂ ਹੋਣਗੇ ਤੇ ਨਾ ਹੀ ਕਦੇ ਗਰੀਬ ਹੋਣਗੇ। ਜਿਸ ਘਰ ਦੇ ਵਿੱਚ ਬੇਹੀ ਰੋਟੀ ਤੇ ਸਿਰਕਾ ਖਾਂਦੇ ਹੋਣਗੇ, ਉਹ ਸੰਤ ਜੀ ਨੇ ਸਿਰਕਾ ਤੇ ਬੇਹੀ ਰੋਟੀ ਖਾ ਲਈ। ਪਰ ਜੇ ਆਪਾਂ ਇੱਕ ਨਜ਼ਰ ਆਪਣੇ ਘਰ ਵੱਲ ਮਾਰੀਏ ਤਾਂ ਅੱਜ ਕੱਲ੍ਹ ਆਪਾਂ ਆਪਣੇ ਘਰਾਂ ਦੇ ਵਿੱਚ ਰੋਟੀ ਨੂੰ ਅਜਿਹਾ ਹੀ ਗਵਾ ਦਿੰਦੇ ਹਾਂ। ਇੱਕ ਸਮੇਂ ਦੀ ਰੋਟੀ ਜੇ ਬਚ ਜਾਵੇ ਤਾਂ ਦੂਜੇ ਸਮੇਂ ਉਹਨੂੰ ਖਾਣਾ ਪਸੰਦ ਨਹੀਂ ਕਰਦੇ। ਜੇ ਬਚਾ ਕੇ ਇਹ ਰੋਟੀ ਰੱਖ ਲਈ ਜਾਂਦੀ ਹੈ, ਜਦੋਂ ਕੋਈ ਆਵੇ ਤਾਂ ਉਸ ਨੂੰ ਰੋਟੀ ਜਾਂ ਗਰੀਬ ਨੂੰ ਦਿੱਤੀ ਜਾਵੇਗੀ। ਪਰ ਕੁਝ ਲੋਕ ਤਾਂ ਇਹਦਾ ਵੀ ਖਿਆਲ ਨਹੀਂ ਰੱਖਦੇ, ਇਹਨੂੰ ਵਗਾ ਕੇ ਸੁੱਟ ਦਿੰਦੇ ਹਨ ਜਾਂ ਫਿਰ ਡਸਟਬਿਨ ਦੇ ਵਿੱਚ ਪਾ ਦਿੰਦੇ ਹਨ।
ਜੋ ਕਿ ਰਿਜ਼ਕ ਦੀ ਬੇਕਦਰੀ ਹੁੰਦੀ ਹੈ। ਜੇ ਰੋਟੀ ਬਚਦੀ ਹੈ, ਉਹਨੂੰ ਦੂਜੇ ਸਮੇਂ ਵਰਤ ਲਿਆ ਜਾਵੇ ਤਾਂ ਉਸ ਵਿੱਚ ਕੋਈ ਵੀ ਹਰਜ ਵਾਲੀ ਗੱਲ ਨਹੀਂ ਹੁੰਦੀ। ਸਗੋਂ ਬੇਹੀ ਰੋਟੀ ਖਾਣ ਦੇ ਕੋਈ ਵੀ ਨੁਕਸਾਨ ਨਹੀਂ ਹਨ। ਇਸ ਦੇ ਤਾਂ ਬਹੁਤ ਸਾਰੇ ਫਾਇਦੇ ਵੀ ਹਨ ਤੇ ਤੁਸੀਂ ਫਾਇਦਿਆਂ ਬਾਰੇ ਸੁਣ ਕੇ ਹੈਰਾਨ ਰਹਿ ਜਾਓਗੇ ਕਿ ਬੇਹੀ ਰੋਟੀ ਦੇ ਫਾਇਦੇ ਵੀ ਹੁੰਦੇ ਹਨ ਤੇ ਹੁਣ ਬੇਹੀ ਰੋਟੀ ਨੂੰ ਖਾਣ ਨੂੰ ਹਮੇਸ਼ਾ ਹੀ ਤੁਸੀਂ ਤਿਆਰ ਰਹੋਗੇ। ਬੇਹੀ ਰੋਟੀ ਸਿਹਤ ਨੂੰ ਠੀਕ ਕਰਦੀ ਹੈ ਤੇ ਰਾਤ ਦੀ ਬਚੀ ਹੋਈ ਰੋਟੀ ਸਵੇਰ ਦੇ ਸਮੇਂ ਖਾ ਲਈ ਜਾਵੇ ਤਾਂ ਸੰਜੀਵਨੀ ਬੂਟੀ ਤੋਂ ਘੱਟ ਨਹੀਂ ਹੁੰਦੀ। ਇਸ ਦੇ ਬਹੁਤ ਹੀ ਜ਼ਿਆਦਾ ਫਾਇਦੇ ਹੁੰਦੇ ਹਨ। ਇਸ ਤੋਂ ਸਾਨੂੰ ਲੋਕ ਅਜੇ ਵੀ ਅਣਜਾਣ, ਜਿਸ ਦੀ ਅਣਗਹਿਲੀ ਕਾਰਨ ਬੇਹੀ ਰੋਟੀ ਆਪਣੇ ਘਰਾਂ ਵਿੱਚ ਨਿਰਾਦਰ ਕੀਤੀ ਜਾਂਦੀ ਹੈ। ਰਾਤ ਦੀ ਬਚੀ ਹੋਈ ਰੋਟੀ ਨੂੰ ਸਵੇਰੇ ਖਾਣ ਦੇ ਕੁਝ ਫਾਇਦੇ ਬਾਰੇ ਦੱਸ ਦਿੰਦੇ ਹਾਂ। ਸਾਧ ਸੰਗਤ ਜੀ, ਬੇਹੀ ਰੋਟੀ ਨੂੰ ਸਵੇਰੇ ਦੁੱਧ ਨਾਲ ਖਾਣ ਤੇ ਕਬਜ਼ ਤੋਂ ਰਾਹਤ ਮਿਲਦੀ ਹੈ। ਜੇਕਰ ਬੀਪੀ ਵਗੈਰਾ ਦੀ ਦਿੱਕਤ ਹੈ ਤਾਂ ਬੇਹੀ ਰੋਟੀ ਤੁਹਾਡੇ ਲਈ ਕਾਰਗਰ ਸਾਬਤ ਹੋਵੇਗੀ। ਬੇਹੀ ਰੋਟੀ ਨਾਲ ਢਿੱਡ ਦਾ ਮੈਟਾਬੋਲਿਜ਼ਮ ਵੱਧ ਜਾਂਦਾ ਹੈ, ਜਿਸ ਦੇ ਨਾਲ ਸਰੀਰ ਦੀ ਚਰਬੀ ਅਤੇ ਆਪਣਾ ਮੋਟਾਪਾ ਬੜੀ ਜਲਦੀ ਘੱਟ ਹੋ ਜਾਂਦਾ ਹੈ। ਬੇਹੀ ਰੋਟੀ ਨੂੰ ਠੰਡੇ ਦੁੱਧ ਦੇ ਨਾਲ ਖਾਣ ਦੇ ਫਾਇਦੇ ਹਨ। ਕਬਜ਼, ਗੈਸ ਤੇ ਬਦਹਜ਼ਮੀ, ਛਾਤੀ ਵਿੱਚ ਜਲਣ ਵਰਗੀਆਂ ਕਈ ਪਰੇਸ਼ਾਨੀਆਂ ਦੂਰ ਹੁੰਦੀਆਂ ਹਨ। ਬੇਹੀ ਰੋਟੀ ਸਵੇਰੇ ਉੱਠ ਕੇ ਖਾਣ ਨਾਲ ਸਰੀਰ ਵਿੱਚ ਸ਼ੂਗਰ ਦੀ ਜਿਹੜੀ ਮਾਤਰਾ ਹੁੰਦੀ ਹੈ, ਉਹ ਘੱਟ ਹੋ ਜਾਂਦੀ ਹੈ। ਜਿਨ੍ਹਾਂ ਨੂੰ ਸ਼ੂਗਰ ਵਰਗੀ ਨਾਮੁਰਾਦ ਬਿਮਾਰੀ ਹੈ, ਉਹਨਾਂ ਦੀ ਇਸ ਤਰੀਕੇ ਨਾਲ ਠੀਕ ਹੋ ਜਾਵੇਗੀ। ਰੋਟੀ ਨੂੰ 5 ਮਿੰਟ ਲਈ ਦੁੱਧ ਵਿੱਚ ਡੁਬੋ ਕੇ ਰੱਖੋ, ਉਸ ਤੋਂ ਬਾਅਦ ਹੀ ਇਸ ਨੂੰ ਖਾਓ। ਬੀਪੀ ਤੇ ਸ਼ੂਗਰ ਕੁਝ ਹੀ ਦਿਨਾਂ ਵਿੱਚ ਤੁਹਾਡਾ ਗਾਇਬ ਹੋ ਜਾਵੇਗਾ। ਸਵੇਰ ਦੀ ਰੋਟੀ ਨੂੰ ਸਬਜ਼ੀ ਦੀ ਥਾਂ ਦੁੱਧ ਨਾਲ ਖਾਣਾ ਸ਼ੁਰੂ ਕਰ ਦਿਓ। ਜਦੋਂ ਬੇਹੀ ਰੋਟੀ ਹੋ ਜਾਂਦੀ ਹੈ, ਇਸ ਵਿੱਚ ਕਈ ਬੈਕਟੀਰੀਆ ਚੰਗੇ ਹੁੰਦੇ ਹਨ ਜੋ ਪਨਪਣ ਲੱਗ ਜਾਂਦੇ ਹਨ, ਜੋ ਸਿਹਤ ਲਈ ਬੜੇ ਜ਼ਿਆਦਾ ਫਾਇਦੇਮੰਦ ਹੁੰਦੇ ਹਨ। ਇਸ ਲਈ ਬੇਹੀ ਰੋਟੀ ਨੂੰ ਸੁੱਟਣਾ ਨਹੀਂ ਚਾਹੀਦਾ। ਇਸ ਨਾਲ ਰਿਜ਼ਕ ਦਾ ਘਾਟਾ ਹੋ ਜਾਂਦਾ ਹੈ ਤੇ ਘਰ ਵਿੱਚ ਆਉਣਾ ਰਿਜ਼ਕ ਬੰਦ ਹੋ ਜਾਂਦਾ ਹੈ। ਦਲਿੱਦਰ ਘਰ ਵਿੱਚ ਵਧਣਾ ਸ਼ੁਰੂ ਹੋ ਜਾਂਦਾ ਹੈ। ਜਿਸ ਘਰ ਵਿੱਚ ਰਿਜ਼ਕ ਦੀ ਦਿੱਕਤ ਹੁੰਦੀ ਹੈ, ਉਹ ਫਿਰ ਘਰ ਗੁਰਬਤ ਵੱਲ ਜਾਣ ਲੱਗ ਜਾਂਦੇ ਹਨ। ਆਪਣੇ ਸਾਹਮਣੇ 36 ਪਦਾਰਥ ਪਏ ਹੋਣ ਤਾਂ ਪਰਮਾਤਮਾ ਦਾ ਸ਼ੁਕਰਾਨਾ ਨਹੀਂ ਕਰਦੇ, ਤੇ ਜੋ ਪਰਮਾਤਮਾ ਦਾ ਸ਼ੁਕਰਾਨਾ ਕਰਦੇ ਹਨ, ਉਹ ਹਮੇਸ਼ਾ ਬਰਕਤ ਉਹਨਾਂ ਦੇ ਘਰ ਵਾਸ ਕਰਦੀ ਹੈ। ਸੋ ਬੀਬੀਆਂ ਭੈਣਾਂ ਦੇ ਅੱਗੇ ਬੇਨਤੀ ਹੈ ਕਿ ਉਹ ਪਦਾਰਥਾਂ ਦੀ ਕਦਰ ਕਰੋ। ਤੁਸੀਂ ਕਦਰ ਕਰੋਗੇ, ਤੁਹਾਡੇ ਘਰ ਦੇ ਜੀਅ ਆਪੇ ਹੀ ਉਸ ਚੀਜ਼ ਦੀ ਕਦਰ ਕਰਨ ਲੱਗ ਜਾਣਗੇ।
ਪਰਮਾਤਮਾ ਜੀ ਦੇ ਅੱਗੇ ਬੇਨਤੀ ਕਰਿਆ ਕਰੋ ਕਿ ਆਪਾਂ ਨੂੰ ਜੋ ਚੀਜ਼ਾਂ ਦੀ ਰੋਟੀ ਦੀ ਕਦਰ ਕਰਨੀ ਆ ਜਾਵੇ। ਹਮੇਸ਼ਾ ਪਰਮਾਤਮਾ ਜੀ ਦਾ ਮਿਹਰ ਭਰਿਆ ਹੱਥ ਸਾਡੇ ਘਰ 'ਤੇ ਬਣਿਆ ਰਹੇ। ਬੀਬੀਆਂ ਭੈਣਾਂ ਕਈ ਵਾਰ ਕੀ ਕਰਦੀਆਂ ਹਨ, ਰਾਤ ਨੂੰ ਜੂਠੇ ਭਾਂਡੇ ਰਸੋਈ ਵਿੱਚ ਰੱਖ ਕੇ ਸੌਂ ਜਾਂਦੀਆਂ ਹਨ। ਕਈ ਵਾਰ ਉਹ ਸਿਹਤ ਲਈ ਠੀਕ ਨਹੀਂ ਹੁੰਦੇ ਤੇ ਕਈ ਵਾਰ ਆਲਸ ਪਿਆ ਹੁੰਦਾ ਹੈ ਕਿ ਇਹ ਕੰਮ ਕਦੇ ਨਾ ਕਰਿਆ ਕਰੋ। ਬੀਬੀਆਂ ਘਰ ਨੂੰ ਸਵਰਗ ਬਣਾ ਸਕਦੀਆਂ ਹਨ ਤੇ ਖੁਸ਼ਹਾਲ ਵੀ ਬਣਾ ਸਕਦੀਆਂ ਹਨ, ਕਿਉਂਕਿ ਇਹ ਬਿਹਤਰ ਜਾਣਦੀਆਂ ਹਨ ਕਿ ਘਰ ਵਿੱਚ ਸੁਚਾਰੂ ਢੰਗ ਦੇ ਨਾਲ ਹੀ ਉਸ ਦੇ ਵਿੱਚ ਹਰ ਪਾਸੇ ਫਿਰ ਉਹਦੀ ਸਮਾਜ ਵਿੱਚ ਇੱਜ਼ਤ ਤੇ ਮਾਣ ਵਧੇਗਾ। ਦੂਜਿਆਂ ਨੂੰ ਵੀ ਉਸ ਵਾਂਗ ਬਣਨ ਲਈ ਕਿਹਾ ਜਾਂਦਾ ਹੈ ਤਾਂ ਕਿ ਤੇਰਾ ਘਰ ਵੀ ਸੁਚਾਰੂ ਢੰਗ ਨਾਲ ਚੱਲ ਸਕੇ। ਤੇ ਨਾਲ ਹੀ ਨਾਲ ਕਿਹਾ ਜਾਂਦਾ ਹੈ ਕਿ ਉਹਦੀ ਜੱਗ ਵਿੱਚ ਇੱਜ਼ਤ ਤੇ ਮਾਣ ਹੁੰਦਾ ਹੈ ਤੇ ਦੂਜਿਆਂ ਨੂੰ ਵੀ ਉਸ ਵਾਂਗ ਬਣਨ ਲਈ ਕਿਹਾ ਜਾਂਦਾ ਹੈ ਕਿ ਤੇਰਾ ਘਰ ਵੀ ਉਸੇ ਤਰੀਕੇ ਨਾਲ ਵਧੀਆ ਤਰੀਕੇ ਨਾਲ ਚੱਲੇ। ਹੁਣ ਕੁਝ ਕੰਮ ਨਾ ਕਰੇ ਤਾਂ ਘਰ ਵਿੱਚ ਬਰਕਤ ਆਵੇਗੀ। ਕਿਹੜੇ-ਕਿਹੜੇ ਕੰਮ ਹਨ, ਉਹਨਾਂ ਦੇ ਬਾਰੇ ਜਾਣ ਲੈਂਦੇ ਹਾਂ। ਕਿਹੜੇ ਸਭ ਤੋਂ ਪਹਿਲੇ ਕੰਮ ਹਨ ਜੋ ਭਾਂਡੇ, ਕਈ ਵਾਰ ਕੁਝ ਘਰਾਂ ਵਿੱਚ ਕੀ ਹੁੰਦਾ ਹੈ, ਰਾਤ ਦੇ ਜਿਹੜੇ ਭਾਂਡੇ ਹੁੰਦੇ ਹਨ ਉਹ ਪ੍ਰਸ਼ਾਦਾ ਪਾਣੀ ਖਾ ਕੇ ਜੂਠੇ ਬੱਠਲ ਇੰਝ ਹੀ ਰੱਖ ਦਿੰਦੇ ਹਨ, ਜਾਂ ਕਈ ਵਾਰ ਅਸੀਂ ਸਿੰਕ ਵਗੈਰਾ ਲਗਾਏ ਹਨ ਉਹਨੂੰ ਭਰ ਕੇ ਰੱਖ ਦਿੰਦੇ ਹਾਂ ਕਿ ਸਵੇਰੇ ਜਦੋਂ ਉੱਠਾਂਗੇ ਧੋ ਲਵਾਂਗੇ, ਜਾਂ ਫਿਰ ਜਦੋਂ ਜ਼ਰੂਰਤ ਹੋਵੇਗੀ ਉਦੋਂ ਧੋ ਕੇ ਵਰਤ ਲਵਾਂਗੇ। ਜਿੰਨੇ ਪ੍ਰਸ਼ਾਦੀ ਤੇ ਜੂਠੇ ਭਾਂਡੇ ਹੁੰਦੇ ਹਨ ਸਾਰੇ ਉਤਾਰ ਕੇ ਵਰਤੇ ਜਾਂਦੇ ਹਨ ਕਿ ਜਿਸ ਦੀ ਲੋੜ ਹੋਈ ਚਾਹ ਵਾਲਾ ਭਾਂਡਾ ਜਾਂ ਦੋ ਗਲਾਸ ਮਾਂਜ ਲਏ, ਫਿਰ ਜੂਠ ਪਈ ਰਹਿਣ ਦਿੱਤੀ। ਇਸ ਆਲਸ ਦੇ ਨਾਲ ਗੁਰਬਤ ਦਾ ਕਾਰਨ ਬਣ ਜਾਂਦਾ ਹੈ। ਇਹ ਤਾਂ ਸਾਨੂੰ ਅੱਗੇ ਹੀ ਨਹੀਂ ਵਧਣ ਦਿੰਦਾ ਤੇ ਆਪਾਂ ਜਦੋਂ ਕਿਤੇ ਲੰਗਰ ਵਿੱਚ ਪ੍ਰਸ਼ਾਦਾ ਛਕਦੇ ਹਾਂ, ਉੱਥੇ ਵੀ ਆਪਣੇ ਭਾਂਡੇ ਸੇਵਾ ਘਰ ਜਿਹੜਾ ਹੈ ਉੱਥੇ ਕਿਸੇ ਨੂੰ ਫੜਾ ਦਿੰਦੇ ਹਾਂ ਕਿ ਅਗਲਾ ਸੇਵਾ ਕਰਦਾ ਪਿਆ ਹੈ, ਧੋ ਲਵੇਗਾ। ਆਪਣੀ ਜੂਠ ਕਿਸੇ ਤੋਂ ਨਾ ਧਵਾਓ ਤੇ ਨਾ ਹੀ ਇਸ ਤਰੀਕੇ ਨਾਲ ਪਾਪ ਇਕੱਠੇ ਕਰੋ। ਸਗੋਂ ਅਸੀਂ ਤਾਂ ਹੋਰਾਂ ਦੀ ਸੇਵਾ ਲੈਣੀ ਹੈ, ਦੋ ਥਾਲ ਵੱਧ ਮਾਂਜ ਕੇ ਆਓ। ਕਿਹਾ ਜਾਂਦਾ ਹੈ ਕਿ ਸੇਵਾ ਦੇ ਨਾਲ ਮੇਵਾ ਮਿਲਦਾ ਹੈ। ਜਿਸ ਘਰ ਵਿੱਚ ਸਫਾਈ ਹੁੰਦੀ ਹੈ, ਝੂਠ ਨਹੀਂ ਹੁੰਦੀ, ਝੂਠ ਨਹੀਂ ਬੋਲਿਆ ਜਾਂਦਾ, ਐਵੇਂ ਦੇ ਘਰ ਸਵਰਗ ਬਣ ਜਾਂਦੇ ਹਨ। ਉੱਥੇ ਆਪ ਫਿਰ ਬਰਕਤ ਚੱਲ ਕੇ ਆਉਂਦੀ ਹੈ। ਅੱਜ ਪਿੰਡਾਂ ਸ਼ਹਿਰਾਂ ਨੂੰ ਇੰਨੇ ਰੋਗ ਲੱਗ ਚੁੱਕੇ ਹਨ ਕਿ ਸਾਰੇ ਹੀ ਘਰ ਵਿੱਚ ਝੂਠ ਤੇ ਝੂਠ ਕਰਨ ਲੱਗਦੇ ਹਨ। ਉਹ ਸਾਰੇ ਹੀ ਇਸੇ ਘਰ ਵਿੱਚ ਜੂਠੇ ਭਾਂਡੇ ਜਿਹੜੇ ਹਨ ਉਹਨਾਂ ਦੇ ਰਾਤ ਨੂੰ ਇੰਨੇ ਸਾਰੇ ਬੈਕਟੀਰੀਆ ਆ ਜਾਂਦੇ ਹਨ ਕਿ ਜਿੰਨੇ ਵੀ ਅਸੀਂ ਸਵੇਰੇ ਉਹਨਾਂ ਨੂੰ ਮਰਜ਼ੀ ਮਾਂਜ ਕੇ ਧੋ ਲਈਏ, ਪਰ ਜਦੋਂ ਅਸੀਂ ਰੋਟੀ ਪਾਣੀ ਖਾਂਦੇ ਹਾਂ ਉਹ ਸਰੀਰ ਦੇ ਨਾਲ ਬੈਕਟੀਰੀਆ ਸਾਡੇ ਅੰਦਰ ਚਲੇ ਜਾਂਦੇ ਹਨ ਤੇ ਸਾਡੇ ਸਰੀਰ ਨੂੰ ਬਿਮਾਰੀਆਂ ਲੱਗਦੀਆਂ ਹਨ। ਆਪਣੇ ਆਲਸ ਕਰਕੇ ਅਸੀਂ ਇੰਨਾ ਸਮਾਂ ਅਜਾਈਂ ਹੀ ਗਵਾ ਦਿੰਦੇ ਹਾਂ।
ਇੱਥੋਂ ਤੱਕ ਕਿ ਅਸੀਂ ਰਾਤ ਨੂੰ ਭਾਂਡੇ ਮਾਂਜਣ ਲੱਗਿਆਂ ਆਲਸ ਕਰਦੇ ਹਾਂ। ਇਹ ਆਪਣੀ ਸਿਹਤ ਦੇ ਨਾਲ, ਆਪਣੇ ਆਪ ਨਾਲ ਖਿਲਵਾੜ ਕਰਦੇ ਪਏ ਹਾਂ ਅਸੀਂ। ਸਗੋਂ ਆਪਾਂ ਸਮੇਂ ਨੂੰ ਅਜਾਇਆ ਨਾ ਗਵਾਈਏ, ਉਹਨੂੰ ਸੁਚਾਰੂ ਢੰਗ ਦੇ ਨਾਲ ਲੈ ਕੇ ਚੱਲੀਏ। ਜਿੰਨਾ ਵੀ ਹੋ ਸਕੇ ਖਾਣਾ ਓਨਾ ਹੀ ਬਣਾਓ ਜਿੰਨਾ ਤੁਸੀਂ ਖਾ ਸਕਦੇ ਹੋ। ਕਈ ਵਾਰ ਆਲਸ ਕਰਕੇ ਸਮੇਂ ਦਾ ਕੋਈ ਆਪਾਂ ਨੂੰ ਘਾਟਾ ਨਹੀਂ ਹੁੰਦਾ, ਪਰ ਅਸੀਂ ਦੋ ਦੋ ਦਿਨ ਦਾ ਖਾਣਾ ਬਣਾ ਕੇ ਰੱਖ ਲੈਂਦੇ ਹਾਂ। ਚਲੋ ਕਈ ਵਾਰ ਕਿਸੇ ਦੀ ਮਜਬੂਰੀ ਹੁੰਦੀ ਹੈ, ਪਰ ਜਿਹੜੇ ਆਲਸ ਦੇ ਵੱਸ ਪੈ ਕੇ ਕਈ ਦਿਨ ਦਾ ਖਾਣਾ ਇਕੱਠਾ ਬਣਾ ਕੇ ਰੱਖ ਲੈਂਦੇ ਹਨ, ਫਿਰ ਹੌਲੀ ਹੌਲੀ ਖਾਂਦੇ ਰਹਿੰਦੇ ਹਨ ਕਿ ਸਮਾਂ ਬਚ ਜਾਵੇਗਾ, ਉਹ ਤਾਂ ਆਪਣੀ ਸਿਹਤ ਨਾਲ ਖਿਲਵਾੜ ਕਰਦੇ ਪਏ ਹਨ। ਇਸ ਲਈ ਖਾਣਾ ਓਨਾ ਹੀ ਬਣਾਓ ਜਿੰਨਾ ਕੁ ਤੁਸੀਂ ਖਾ ਸਕਦੇ ਹੋ। ਅੱਜ ਕੱਲ੍ਹ ਬਹੁਤ ਲੋਕਾਂ ਦੇ ਵਿੱਚ ਇਹ ਕੰਮ ਚੱਲ ਪਿਆ ਕਿ ਖਾਣਾ ਵੱਧ ਬਣਾ ਲੈਂਦੇ ਹਾਂ ਤੇ ਸੋਚਦੇ ਹਾਂ ਕਿ ਗਰਮ ਕਰਕੇ ਖਾਈ ਜਾਵਾਂਗੇ। ਸਭ ਤੋਂ ਵੱਡਾ ਤਾਂ ਰੋਗਾਂ ਦਾ ਕਾਰਨ ਇਹ ਹੈ। ਆਟਾ ਕੀ ਵੱਧ ਗੁੰਨ ਲੈਂਦੇ ਹਨ ਕਿ 2-3 ਸਮੇਂ ਚੱਲ ਜਾਵੇਗਾ, ਜਾਂ ਇੰਨਾ ਵੱਧ ਕਰ ਲਓ ਕਿ ਐਵੇਂ ਕਰ ਲਾਂਗੇ, ਨਹੀਂ ਤਾਂ ਚਾਹ ਇੰਨੀ ਬਣਾ ਲਓ, ਹੁਣ ਗਰਮ ਕਰਕੇ ਪੀ ਲਵਾਂਗੇ। ਸਬਜ਼ੀ ਵੱਧ ਬਣਾਓ, ਫਰਿੱਜ ਵਿੱਚ ਰੱਖ ਕੇ ਗਰਮ ਕਰਕੇ ਖਾ ਲਵਾਂਗੇ। ਰੋਗਾਂ ਦਾ ਠੀਕ ਨਾ ਹੋਣਾ ਇਹ ਕਾਰਨ ਸਭ ਤੋਂ ਵੱਡਾ ਬਣ ਚੁੱਕਾ ਹੈ। ਜਿੱਥੇ ਉੱਦਮ ਹੈ ਉੱਥੇ ਨਾ ਕੋਈ ਰੋਗ ਹੈ ਤੇ ਨਾ ਹੀ ਕੋਈ ਸੋਗ ਹੈ। ਚੰਗੀ ਸਿਹਤ ਹੈ, ਚੰਗੇ ਸੰਸਕਾਰ ਦੇ ਸਲੀਕੇ ਹਨ ਤੇ ਉੱਥੇ ਮਾਇਆ ਆਪ ਵਾਸ ਕਰ ਜਾਂਦੀ ਹੈ। ਇਹ ਗੱਲਾਂ ਸਾਧ ਸੰਗਤ ਜੀ ਤੁਹਾਨੂੰ ਸੁਣਨ ਵਿੱਚ ਭਾਵੇਂ ਛੋਟੀਆਂ ਲੱਗਦੀਆਂ ਹੋਣ, ਪਰ ਇਹਨਾਂ ਨੂੰ ਤੁਸੀਂ 21 ਦਿਨ ਤੱਕ ਅਜ਼ਮਾ ਕੇ ਦੇਖ ਲਵੋ ਤਾਂ ਤੁਹਾਡੇ ਘਰ ਵਿੱਚ ਬਰਕਤ ਆਪ ਚੱਲ ਕੇ ਆਵੇਗੀ। ਫਿਰ ਸਾਧ ਸੰਗਤ ਜੀ, ਇਸ ਕਥਾ ਤੋਂ ਤੁਹਾਨੂੰ ਸਿੱਖਣ ਨੂੰ ਮਿਲਿਆ ਕਿ ਕਮੈਂਟ ਬਾਕਸ ਦੇ ਵਿੱਚ ਤੁਸੀਂ ਜ਼ਰੂਰ ਆਪਣੇ ਵਿਚਾਰ ਲਿਖਣਾ ਜੀ। ਤੇ ਸੰਗਤ ਜੀ, ਜੇਕਰ ਵੀਡੀਓ ਚੰਗੀ ਲੱਗੀ ਤਾਂ ਅੱਗੇ ਵੀ ਸ਼ੇਅਰ ਕਰ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।